ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਬੀਜਣ ਲੱਗੇ ਹਾਂ ਛੋਲੇ, ਜਮੀ ਤੇ ਅਲਸੀ, ਤੇ ਅਸੀਂ ਨਾਲ ਨਾਲ ਤੁਹਾਨੂੰ ਦਿਖਾਵਾਂਗੇ। ਤੇ ਵਾਹਣ ਆਪਾਂ ਪਹਿਲਾਂ ਤਿਆਰ ਕਰ ਲਿਆ ਪੂਰਾ, ਠੀਕ ਆ। ਤਵੀਆਂ ਤੁਵੀਆਂ ਮਾਰੀਆਂ, ਹਲ ਮਾਰੇ ਤੇ ਫਿਰ ਉੱਤੋਂ ਦੀ ਆਪਾਂ ਸੁਹਾਗਾ ਮਾਰਤਾ ਤੇ ਹੁਣ ਵੱਟਾਂ ਆਪਾਂ ਪਾਤੀਆਂ ਅੱਡ ਅੱਡ ਕਰਕੇ, ਤੇ ਹੁਣ ਆਪਾਂ ਇਹਨੂੰ ਬੀਜਣਾ ਕਰਾਂਗੇ ਸ਼ੁਰੂ, ਤੇ ਆਪਾਂ ਤੁਹਾਨੂੰ ਨਾਲ ਨਾਲ ਦਿਖਾਵਾਂਗੇ ਸਾਰਾ ਕੁਝ। ਹਾਂਜੀ, ਸਾਰਿਆਂ ਨਾਲੋਂ ਪਹਿਲਾਂ ਅਸੀਂ ਅਲਸੀ ਬੀਜਣੀ ਸ਼ੁਰੂ ਕਰਾਂਗੇ, ਤੇ ਇਹ ਅਲਸੀ ਦੇ ਵਿੱਚ ਆਪਾਂ ਰੇਹ ਰਲਾ ਲਈ ਆ। ਹੁਣ ਅਸੀਂ ਅਲਸੀ ਬੀਜਣੀ ਕਰਤੀ ਸ਼ੁਰੂ। ਮਸ਼ੀਨ 'ਚ ਅਸੀਂ ਅਲਸੀ ਤੇ ਰੇਹ ਮਿਕਸ ਕਰਕੇ ਪਾ ਲਈ ਸੀ, ਤੇ ਹੁਣ ਆਪਾਂ ਕਰ ਦਿੱਤੀ ਆ ਸ਼ੁਰੂ।
ਬੋਲਦਾ ਵੀ ਜਾ ਕੀ ਹੱਥ ਨਾਲ ਕਰਦੇ ਆ।
ਤੇ ਇੱਧਰ ਅਲਸੀ ਬੀਜ ਲਈ, ਹੁਣ ਅਸੀਂ ਬੀਜਾਂਗੇ ਛੋਲੇ।
ਨਹੀਂ ਤੂੰ ਲੜਦਾ ਵੜ ਜੂ ਆ।
ਇਹ ਅਸੀਂ ਛੋਲਿਆਂ ਦੇ ਵਿੱਚ ਰੇਹ ਰਲਾ ਲਈ, ਤੇ ਹੁਣ ਅਸੀਂ ਇਹ ਸਾਰੇ ਛੋਲੇ ਦੇ ਵਿੱਚ ਪਾ ਤੇ ਹੁਣ ਅਸੀਂ ਇਹਨੂੰ ਬੀਜਣਾ ਕਰਾਂਗੇ ਸ਼ੁਰੂ। ਬੀਜਣੇ ਕਰਤੇ ਸ਼ੁਰੂ।
ਇਹ ਕੋਈ ਬਹੁਤ ਝਗਦੇ ਆ, ਝਗਦੇ ਆ ਬਹੁਤ ਬਾਲੇ ਕੀ ਕਰਦੇ ਚੱਲਦੇ ਨੇ ਸਾਰੇ। ਉਹ ਕਿੰਨੇ ਕੁ ਕਿਹੜੇ।
ਚਲੋ ਹੁਣ ਆਪਾਂ ਚੱਲਦੇ ਹਾਂ ਘਰੇ। ਇਹ ਆਪਾਂ ਬੀਜ ਲਿਆ, ਜਮੀ ਆਪਾਂ ਬੀਜਾਂਗੇ ਕੱਲ੍ਹ ਨੂੰ, ਕਿਉਂਕਿ ਹੁਣ ਆਪਾਂ ਨੂੰ ਹੋ ਚੁੱਕਿਆ ਹਨੇਰਾ, ਤੇ ਉਹ ਆਪਾਂ ਤੁਹਾਨੂੰ ਦਿਖਾਵਾਂਗੇ ਕੱਲ੍ਹ ਨੂੰ।
ਲੈ ਜੀ ਆਪਣਾ।
ਤੇ ਹੁਣ ਆਪਾਂ ਚੱਲਦੇ ਹਾਂ ਘਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।